ਵੀਰ ਜੀ ਮੇਰੇ ਨਾਲ ਐਕਸੀਡੈਂਟ ਹੋ ਗਿਆ ਸੀ ਉਹ ਓਡੀਆਂ ਟੋਟੀਆਂ ਹੀ ਲੱਤਦੀਆਂ ਹਾਂਜੀ ਹਾਂਜੀ 2 2.5 ਮਹੀਨੇ ਹੋ ਗਏ ਵੀਰ ਜੀ ਤਰਾ ਮੰਜੇ ਤੇ ਕੋਈ ਹੈ ਨਹੀਂਗਾ ਸਾਧਨ ਕੋਈ ਵੀ ਹੁਣ ਕੁਮਾਂਖ ਨੂੰ ਵੀਰ ਜੀ ਮੰਜੇ ਤੇ ਪਿਆ ਆਹ ਤੱਕਟੇ ਨੂੰ ਵੀਰ ਜੀ 8 9 ਸਾਲ ਹੀ ਹੋ ਚੱਲੇ ਵੀਰ ਜੀ ਵੀਰ ਜੀ ਮਾ ਪਾਠੀ ਸਿੰਘ ਕਿਹੜੇ ਗੁਰਦਾਰਾ ਸਾਹਿਬ ਵੀਰ ਜੀ ਗੁਰਦਾਰਾ ਸਾਹਿਬ ਨੇ ਇਤਨਾ ਹੀ ਖੁੱਲਾ ਹੀ ਡਿਊਟੀ ਲਾ ਗੀ ਹਾਂਜੀ ਕਰ ਦਗ ਜਾ ਰਾ ਫਿਰ ਕਿਤਰਾ ਹੁੰਦਾ ਹੈ ਹਾਂ ਵੀਰ ਜੀ ਇਤਰਾ ਹੀ ਪਾਠਾ ਤੋਂ ਹੀ ਹਾਂਜੀ ਹਾਂਜੀ ਵੀਰ ਜੀ ਪਾਠਾ ਤੋਂ ਹੀ ਹਾਂ ਤਾਂ ਵੀਰ ਜੀ ਤੋਂ 2.5 ਮਹੀਨੇ ਉਹ ਜ਼ਲੇ ਸੰਨ ਮੰਜੇ ਤੇ ਹੀ ਬੈਠੇ ਹਾਂ ਹਾਂਜੀ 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 ਮੰਜੇ ਤੇ ਵੀਰ ਜੀ ਇਤਰਾ ਲੱਤ ਤੇ ਸੱਟ ਲੱਗਣ ਕਰਨਾ ਵੀਰ ਜੀ ਕੀ ਨਾਮ ਆਪਣਾ ਕਿਹੜਾ ਪਿੰਡ ਆ ਵੀਰ ਜੀ ਮੇਰਾ ਨਾਮ ਗੁਰਲਾਲ ਸਿੰਘ ਪਿੰਡ ਦੁਬਲੀ ਕੀ ਗੱਲ ਬਾਤ ਹੋਈ ਹੁਣ ਪੈਰ ਨੇ ਜਿਹੜੀ ਪਹਿਲਾਂ ਤੁਹਾਡੇ ਹੱਥ ਨੂੰ ਗਈ ਆ ਉਹ ਦੱਸਿਓ ਵੀਰ ਜੀ ਪੈਰ ਦਾ ਐਕਸੀਡੈਂਟ ਹੋ ਗਿਆ ਏ ਉਹ हड्डੀਆਂ ਟੁੱਟੀਆਂ ਸੀ ਲੱਤ ਦੀਆਂ ਹਾਂਜੀ ਹਾਂਜੀ ਦੋ ਢਾਈ ਮਹੀਨੇ ਹੋ ਗਏ ਵੀਰ ਜੀ ਤਰਾ ਮੰਜੇ ਤੇ ਕੋਈ ਹੈ ਨਹੀਂਗਾ ਸਾਧਨ ਕੋਈ ਵੀ ਹੁਣ ਕੁਮਾਂਖ ਨੂੰ ਵੀਰ ਜੀ ਮੰਜੇ ਤੇ ਪਿਆ ਤਾਂ ਵੀਰ ਜੀ ਹੱਥ ਟੋਕੇ ਜਾਣ ਕੇ ਕੱਟਿਆ ਗਿਆ ਹੀ ਉਹਦੇ ਬਾਰੇ ਵੀਰ ਜੀ ਬਹੁਤ ਮੰਦਾ ਵਾਲਾ ਵੀਰ ਜੀ ਗਰਮੀ 'ਚ ਵੀ ਬੰਨ ਕੇ ਰੱਖਣਾ ਪੈਂਦਾ ਬਾ ਸਾਰੀ ਸੁੱਕਦੀ ਜਾਂਦੀ ਤੁਹਾਡੇ ਸਾਹਮਣੇ ਆ ਤੇ ਆ ਜਖਮ ਵੀਰ ਜੀ ਗਾਰੀਆਂ ਉਸੇ ਤਰ੍ਹਾਂ ਪੋਲੇ ਦਾ ਪੋਲਾ ਹੀ ਆ ਹਾਂਜੀ ਵੀਰ ਜੀ ਕਿੰਨੇ ਚਿਰ ਹੋ ਗਿਆ ਇਹ ਤੁਹਾਡੇ ਹੱਥ ਕੱਟੇ ਆਹ ਤਾਂ ਕੱਟੇ ਨੂੰ ਵੀਰ ਜੀ 8-9 ਸਾਲ ਹੀ ਹੋ ਚੱਲੇ ਵੀਰ ਜੀ ਹਾਂਜੀ ਇਹ 8-9 ਸਾਲ ਹੋ ਗਏ ਤੇ ਕੰਮ ਕਾੜਾ ਕਰਦੇ ਵੀਰ ਜੀ ਮੈਂ ਪਾਠੀ ਸਿੰਘ ਹਾਂ ਕਿਹੜੇ ਗੁਰਦਾਰਾ ਸਾਹਿਬ ਵੀਰ ਜੀ ਗੁਰਦਾਰਾ ਸਾਹਿਬ ਨੇ ਇਤਨਾ ਹੀ ਖੁੱਲਾ ਹੀ ਡਿਊਟੀ ਲਾ ਕੇ ਹਾਂਜੀ ਦਾ ਧੱਕ ਜਾਰਾ ਫਿਰ ਕਿਤਰਾ ਹੁੰਦਾ ਹੈ ਹਾਂ ਵੀਰ ਜੀ ਇਤਰਾ ਹੀ ਪਾਠਾਂ ਤੋਂ ਹੀ ਹਾਂਜੀ ਪਾਠਾਂ ਤੋਂ ਹਾਂਜੀ ਵੀਰ ਜੀ ਪਾਠਾਂ ਤੋਂ ਹੀ ਹਾਂ ਤਾਂ ਵੀਰ ਜੀ 2 2.5 ਮਹੀਨੇ ਉਹ ਜ਼ਲੇਸਾਂ ਨੂੰ ਮੰਜੇ ਤੇ ਬੈਠੇ ਆ ਹਾਂਜੀ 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 ਮੰਜੇ ਤੇ ਵੀਰ ਜੀ ਇਤਰਾ ਲੱਤ ਤੇ ਸੱਟ ਲੱਗਣ ਕਰਨਾ ਜੇ ਲੱਤਾਂ ਦੀ ਕੋਈ ਰਿਸ਼ਤੇਦਾਰ ਬੋੜਿਆ ਜੀ ਤੁਹਾਡਾ ਨਹੀਂ ਨਹੀਂ ਵੀਰ ਜੀ ਕੋਈ ਨਹੀਂ ਕੋਈ ਸੱਜਣ ਮਤਰ ਕੋਈ ਹੈ ਕੋਈ ਨਹੀਂ ਵੀਰ ਜੀ ਕੋਈ ਨਹੀਂ ਜੀ ਪਰਿਵਾਰ ਦੇ ਵਿੱਚ ਤੇ ਕਿੰਨੇ ਜਣੇ ਵੀਰ ਜੀ ਮਾਤਾ ਜੀ ਆ ਮੇਰੇ ਤੇ ਭੈਣ ਮੇਰੇ ਵਿਆਹੇ ਹੋਏ ਨੇ ਹਾਂਜੀ ਹਾਂਜੀ ਬਜ਼ੁਰਗ ਨੇ ਹਾਂਜੀ ਬਜ਼ੁਰਗ ਨੇ ਮੰਨ ਲਿਆ ਕੋਈ ਵੀਰ ਜੀ ਹੋਊਗੀ 50 60 ਦੇ ਲਗ ਨੂੰ ਮਾਤਾ ਦੇ ਸਿਰ ਤੇ ਵੀਰ ਜੀ ਕੋਈ ਤੁਹਾਨੂੰ ਸੰਭ ਦੇ ਨੇ ਉਹੀ ਵੀਰ ਜੀ ਮੇਨ ਸੰਭ ਤੇ ਮਾਤਾ ਜੀ ਉਹ ਵੀ ਬਿਮਾਰ ਰਹਿੰਦੇ ਉਹ ਵੀ ਮਾਪੋਂ ਆ ਰਹਿੰਦੇ ਵੀਰ ਜੀ ਹਾਂਜੀ ਲੱਤਾਂ ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ ਹਾਂਜੀ ਪਿਤਾ ਜੀ ਨੂੰ ਕੀ ਗੱਲ ਹੋਈ ਉਹਨਾਂ ਨੂੰ ਵੀਰ ਜੀ ਕੈਂਸਰ ਹੋ ਗਈ ਸੀ ਪੂਰੇ ਹੋ ਗਏ ਪਿਤਾ ਜੀ ਹਾਂਜੀ ਉਹ ਵੀ ਵੀਰ ਜੀ ਪਹਿਲਾਂ ਪੱਤ ਸਿੰਘ ਹੀ ਮੁਰਗੇ ਸੇਵਾ ਕਰਦੇ ਪੰਜਾਂ ਪਿਆਰਿਆਂ ਦੀ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਸੀਰ ਦਵਾਈ ਵੀ ਕੋਈ ਖਾਣ ਦਾ ਵੀ ਪੈਸਾ ਨਹੀਂ ਦਿਖਾਈ ਰਹੀ ਇਹ ਕੀ ਗੱਲਬਾਤ ਹੋਈ ਇਹ ਵੀ ਵੀਰਜੀ ਸਿਰ ਦੇ ਕੋਈ ਸੌਂਝ ਜੀ ਨਹੀਂ ਆਉਂਦੀ ਕੀ ਗੱਲਬਾਤ 5000 ਰੁਪਏ ਤੇ ਵੀਰਜੀ ਦਵਾਈ ਆਉਂਦੀ ਮਹੀਨੇ ਦੀ ਹਾਂਜੀ ਤਾਂ ਵੀਰਜੀ ਉਹ ਵੀ ਕਿਹੜੀ ਹਸਪਤਾਲੋਂ ਵੀਰਜੀ ਦਵਾਈ ਆਉਂਦੀ ਆ 6000 ਰੁਪਏ ਮਹੀਨਾ ਦਾ ਵੀਰਜੀ ਖਰਚਾ ਆ ਤਾਂ ਵੀਰਜੀ ਉਹ ਵੀ ਪਾਠਾਂ ਦੇ ਸਿਰ ਤੋਂ ਪੂਰਾ ਨਹੀਂ ਗਾ ਹੁੰਦਾ ਹਾਂਜੀ ਵੀਰਜੀ ਵੀਰ ਜੀ ਜਿਹੜਾ ਦਾਨੀ ਸੱਜਣਿਆਂ ਉਹਨਾਂ ਨੂੰ ਕੀ ਬੇਨਤੀ ਕਰਨੀ ਅਸੀਂ ਵੀਰ ਜੀ ਬੇਨਤੀ ਕਰਦੇ ਆਂ ਜੋੜ ਕੇ ਕਿ ਵੀਰ ਜੀ ਸਾਡੀ ਵਾਦੋ ਵਾਦ ਮਦਦ ਕੀਤੀ ਜਾਵੇ ਹਾਂਜੀ ਵੀਰ ਜੀ ਘਰ ਦੇ ਹਾਲ ਜਿਵੇਂ ਕਾਨੇ ਦੀ ਸਰਕੀ ਪਈ ਹੈ ਤੇ ਕੀ ਹਾਲ ਵਾ ਵੀਰ ਜੀ ਤੁਹਾਡੇ ਸਾਹਮਣੇ ਆ ਜੋ ਕੁਛ ਹੈਗਾ ਵੇਖ ਲੋ ਹਾਂਜੀ ਹਾਂਜੀ ਹਾਂ ਰੋਟੀ ਪਾਣੀ ਦਾ ਫਿਰ ਕਿਤਰਾ ਗੁਜ਼ਾਰਾ ਚੱਲਦਾ ਹੈ ਐ ਇਤਨਾ ਵੀਰ ਜੀ ਇੱਕ ਡੰਗਰ ਆ ਮਾਦਾ ਵਿਚਾਰੀ ਉਹਨੂੰ ਸਾਹਮਣੇ ਤੇ ਵੀਰ ਜੀ ਉਤੋਂ ਹੀ ਚਲਾਉਂਦੀ ਏ ਘਰ ਬਰ ਹਾਂਜੀ ਐ ਹੱਦੇ ਕੀ ਗੱਲ ਹੋਈ ਪੈਰ ਤੇ ਵੀਰ ਜੀ ਐਕਸੀਡੈਂਟ ਹੋ ਗਿਆ ਸੀ ਹਾਂਜੀ ਹਾਂਜੀ ਉਹ ਹੱਡੀਆਂ ਟੁੱਟੀਆਂ ਵੀਰ ਜੀ ਲੱਤ ਦੀਆਂ ਹਾਂਜੀ ਤੇ ਹੌਲਦਾਰ ਕੀ ਦੱਸਿਆ ਡਾਕਟਰਾਂ ਨੇ ਕਿੰਨੇ ਲੱਗਣੇ ਵੀਰ ਜੀ ਉਹਨਾਂ 2 ਤੋਂ 3 ਲੱਖ ਰੁਪਏ ਦੱਸਣਾ ਕਿ ਆਪਰੇਸ਼ਨ ਹੋਊਗਾ ਹੱਥ ਦਾ ਹਾਂਜੀ ਹਾਂਜੀ ਇਹ ਬਾਹਾਂ ਸੁੱਕਦੀ ਜਾਂਦੀ ਹੈ ਹਾਂਜੀ ਬਾਹਾਂ ਸੁੱਕਦੀ ਜਾਂਦੀ ਆ ਵੀਰ ਜੀ ਤਾਂ ਸਾਹਮਣੇ ਹੀ ਆ ਜੋ ਕੁਛ ਹੈ ਗਾਂਜੀ ਇਹਦਾ ਐ ਤੱਕ ਇਲਾਜ ਹੀ ਨਹੀਂ ਕਰਾਇਆ ਗਿਆ ਵੀਰ ਜੀ ਇਲਾਜ ਨਹੀਂ ਕਰਾਇਆ ਗਿਆ ਪੈਸੇ ਖਣੋ ਹੀ ਗਏ ਹਾਂਜੀ ਵੀਰ ਬੀਲ ਕਰਨੀ ਚਾਹੁੰਦੇ ਆਂ ਵੀਰ ਜੀ ਬੇਨਤੀ ਕਰਦੇ ਆਂ ਹੱਥ ਜੋੜ ਕੇ ਦਾਨੀ ਸੱਦੇ ਨਗਰੀ ਸਾਡੀ ਵੱਤੋਂ ਆਦ ਮਦਦ ਕੀਤੀ ਜਾਵੇ ਜੋ ਵੀਰ ਜੀ ਅਸੀਂ ਹੱਥ ਦਾ ਇਲਾਜ ਕਰਾ ਲਈਏ ਤੇ ਮੈਂ ਆਪ ਦਾ ਸਿਰ ਦਾ ਵੀ ਵੀਰ ਜੀ ਨਾਲ ਇਲਾਜ ਕਰਾ ਸਕਾਂ ਸਿਰ ਦੇ ਉਹਨਾਂ ਦਵਾਈ ਕਿੰਨੀ ਆਉਂਦੀ ਹੈ ਜੀ ਮਹੀਨੇ ਦੀ ਵੀਰ ਜੀ ਇਹ 6000 ਰੁਪਏ ਦੀ ਮਹੀਨੇ ਦੀ ਦਵਾਈ ਆਉਂਦੀ ਉਹ ਫਿਰ ਕਿੱਥੋਂ ਆਉਣੇ ਪੈਸੇ ਉਹ ਵੀਰ ਜੀ ਇਤਨਾ ਹੀ ਕਦੀ ਆ ਗਈ ਕਦੀ ਨਾ ਆ ਗਈ ਹਾਂ ਜੀ ਹਾਂ ਜੀ ਕੀ ਮੰਗ ਮੰਗ ਕੇ ਲੈਣੇ ਪੈਂਦੇ ਪੈਸੇ ਮੰਗ ਮੰਗ ਕੇ ਵੀਰ ਜੀ ਕਿਸੇ ਤੋਂ ਹਾਂ ਜੀ ਕੀ ਇਹ ਪੀਲ ਕਰਨੀ ਚਾਹੋਗੇ ਵੀ ਜਿਹੜਾ ਤੁਹਾਡਾ ਕੋਈ ਇਲਾਜ ਹੋ ਜੇ ਮਤਲਬ ਇੱਕ ਸਰੀਰ ਆ ਤੇ ਕਿੰਨੀਆਂ ਪ੍ਰੋਬਲਮਾਂ ਤੁਹਾਨੂੰ ਸਾਰੀਆਂ ਦੱਸਿਓ ਸਿਰ ਤੋਂ ਲੈ ਕੇ ਪੈਰਾਂ ਤੱਕ ਪ੍ਰੋਬਲਮ ਵੀਰ ਜੀ ਹੁਣ ਇਹ ਆ ਵੀ ਪੈਰ ਤੇ ਵੀ ਸੱਟ ਲੱਗੀ ਹੋਈ ਆ 2.5 ਮਹੀਨੇ ਹੋ ਗਏ ਤੁਰਿਆ ਨਹੀਂ ਜਾਂਦਾ ਤਾਂ ਵੀ ਜੀ ਸਿਰ ਦੀ ਵੀ ਪ੍ਰੋਬਲਮ ਆ ਉਹ ਵੀ ਦਵਾਈ ਕਿਹੜੀ ਹਸਪੀਟਲ ਤੋਂ ਚਲਦੀ ਐ ਅੰਮ੍ਰਿਤਸਰ ਤੋਂ ਹਾਂਜੀ ਤਾਂ ਵੀਰ ਜੀ ਉੱਥੋਂ ਹਾਂਜੀ ਹੱਥ ਵੀ ਵੀਰ ਜੀ ਕੱਟਿਆ ਹੋਇਆ ਹਾਂਜੀ ਹਾਂਜੀ ਅਸੀਂ ਤਾਂ ਬੱਸ ਵੀਰ ਜੀ ਇਹ ਬੇਨਤੀ ਕਰਦੇ ਆ ਸਾਡਾ ਇਲਾਜ ਕਰਾ ਦਿੱਤਾ ਜਾਵੇ ਹੋਰ ਨਹੀਂ ਵੀਰ ਜੀ ਕੁਛ ਵੀ ਹਾਂ ਜੀ ਵੀਰ ਜੀ ਇਹ ਵੀਰ ਜੀ ਕੋਈ ਰਿਸ਼ਤੇਦਾਰ ਨੇ ਮਦਦ ਕੀਤੀ ਹੋਵੇ ਤੁਹਾਡੀ ਨਹੀਂ ਵੀਰ ਜੀ ਕਹੇ ਵੀ ਰਿਸ਼ਤੇਦਾਰ ਨਹੀਂ ਨਹੀਂ ਵੀਰ ਜੀ ਮਲੋ ਪਾਰ ਤੋਂ ਨਾ ਕੋਈ ਹੋਰ ਵੀ ਕੰਮ ਕਰਦੇ ਰਹੇ ਕੇ ਜਾਂ ਨਹੀਂ ਨਹੀਂ ਵੀਰ ਜੀ ਪਾਰ ਠੀਕ ਮਸਕਲ ਆ ਕਿਉਂਕਿ ਵੀਰ ਜੀ ਇੱਕ ਹੱਥ ਦਾ ਕਰਕੇ ਉਹਨੂੰ ਕੋ ਹੁੰਦਾ ਵੀ ਨਹੀਂ ਹੋਰ ਕੋਈ ਕੰਮ ਅੱਛਾ ਜੀ ਹਾਂ ਜੀ ਹਾਂ ਜੀ ਇਹ ਗੁਜਾਰਾ ਫਿਰ ਕਿੱਦਾਂ ਹੁੰਦਾ ਇੱਕ ਬੰਨੇ ਦਵਾਈ ਵੀ ਆਉਂਦੀ ਹੈ ਦਵਾਈ ਵੀਰ ਜੀ ਕਦੀ ਆ ਜਾਂਦੀ ਹੈ ਕਦੀ ਨਹੀਂ ਆਉਂਦੀ ਹਰ ਇਤਰਾ ਹੀ ਵਧੀ ਚੱਲੀ ਜਾਂਦਾ ਹਾਂ ਜੀ ਆਪਣਾ ਵੀ ਤੁਸੀਂ ਨੰਬਰ ਬੋਲ ਦਿਓ ਅੰਤ ਵਿੱਚ ਜਿੰਨੇ ਵੀ ਐਨ ਆਰ ਆਈ ਵੇਖਣਦੇ ਨੇ ਉਹਨਾਂ ਨੂੰ ਆਪਣੀ ਕੰਡੀਸ਼ਨ ਦੱਸ ਕੇ ਹੈਲਪ ਵਾਸਤੇ ਕਹਿ ਦਿਓ ਕਿ ਤੁਹਾਡੀ ਕਿਸ ਤਰ੍ਹਾਂ ਹੈਲਪ ਹੋਵੇ ਕੋ ਪੈਸੇ ਦੀ ਜਾਂ ਤੁਹਾਡਾ ਇਲਾਜ ਕਰਾ ਕੇ ਦਿੱਤਾ ਜਾਵੇ ਇਹ ਜਰੂਰ ਦੱਸੋ ਵੀਰ ਜੀ ਆਪਾਂ ਨੇ ਕਿੰਨੇ ਭਾਵੇਂ ਆਪਣਾ ਇਲਾਜ ਕਰਾ ਦਿੱਤਾ ਜਾਵੇ ਹੱਥ ਰਾਦੇ ਜਾਂ ਦਵਾਈ ਦਾ ਵੀਰ ਜੀ ਹਾਂ ਜੀ ਹਾਂਜੀ ਹੋਰ ਵੀਰ ਜੀ ਚਲੋ ਬਾਕੀ ਹਾਂਜੀ ਤੁਸੀਂ 파ਟ ਕਰਦੇ ਮੈਂ ਚਾਹਾਂ ਕਿ ਕਿੰਨੇ ਦਰਸ਼ਕ ਚਲੋ ਵੇਖਣ ਨੇ ਇਹ ਨਹੀਂ ਕਹਦੇ ਕਿ ਮਨ ਕਰਦਾ ਹੈ ਕਿ ਦੁਬਾਰਾ ਮੈਂ ਠੀਕ ਹੋ ਕੇ 파ਟ ਕਰਨ ਜਾਵਾਂ ਬਿਲਕੁਲ ਬਿਲਕੁਲ ਵੀਰ ਜੀ ਹਾਂਜੀ ਇੱਕ ਕੋਈ ਮੂਲ ਮੰਤਰ ਦਾ 파ਟ ਸੁਣਾ ਦਿਓ ਸੰਦੇਸ਼ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਰਪਉ ਨਰਵੈਰ ਅਕਾਲ ਮੂਰਤ ਅਦੁਨੀ ਸਭ ਗੁਰਪ੍ਰਸਾਦ ਜਪ ਆਦ ਸਚ जुगाद सच है पी सच नानक होसी पी सच मोबाइल नंबर जी 9855944903 9855944903 ਇਹ ਤੇ ਕੋ ਗੂਗਲ ਪੇ ਫੋਨ ਤੇ ਚੱਲਦਾ ਹਾਂਜੀ ਵੀਰ ਜੀ ਚੱਲਦਾ ਕੀ ਚੱਲਦਾ ਜੀ ਵੀਰ ਜੀ ਗੂਗਲ ਪੇ ਵੀ ਚੱਲਦਾ ਫੋਨ ਪੇ ਵੀ ਚੱਲਦਾ ਹਾਂਜੀ